ਤੱਬ ਕਹਾਣੀ ਹੋਈ ਕਿਤਾਬ ਲਿਖਣੇ ਦੀ ਐਂਡ ਟੂਡੇ ਆਈ ਹੈਵ ਮਾਈ ਆਪਣ ਬੁੱਕ ਫੋਰਐਵਰ ਬਾਈਦਲੀ ਆਪ ਨੂੰ ਪੜ ਸਕਦੇ ਹੋ ਵੀ ਦੇਰ ਦੇ ਵਿੱਚ ਸਾਡੇ ਬੱਚਿਆਂ ਲਈ ਬਹੁਤ ਅੱਛਾ ਮੈਸੇਜ ਦਿੱਤਾ ਕਿ ਜਿਹੜੀ ਸਟੇਜ ਹੈ ਇੱਕ ਆਰਟ ਸਟੇਜੀ ਕਲਾ ਹਰ ਕੋਲ ਨਹੀਂ ਹੁੰਦੀ ਉਹਨੇ ਬੜੇ ਅੱਛੇ ਤਰ੍ਹਾਂ ਉਹਦੇ ਹੱਥ ਪੱਖੋਂ ਤੁਹਾਡੇ ਅੱਗੇ ਬਿਆਨ ਕੀਤਾ ਸਕੂਲਾਂ ਤੋਂ ਆਏ ਨੇ ਸਾਗਰ ਸਾਹਿਬ ਵੀ ਪਹਿਲਾਂ ਗੱਲ ਕਰਦੇ ਸੀ ਕਿ ਬੱਚਿਆਂ ਨੂੰ ਜਦੋਂ ਵੀ ਕਦੇ ਅਸਤਿਕ ਬੱਕਰੀ ਚੀ ਆਪਣੀ ਗੱਲ ਨੂੰ ਸੁਭਾਵਕ ਰੂਪ ਨਾਲ ਕਹਿਣਾ ਇਹ ਵੀ ਬਹੁਤ ਵੱਡੀ ਪ੍ਰਾਪਤੀ ਹੈ। ਔਰ ਬੱਚੀ ਨੇ ਦੱਸਿਆ ਉਹਨੇ ਪਿੰਜਰੇ ਨੂੰ ਇੱਕ ਪ੍ਰਤੀਕ ਦੇ ਤੌਰ ਤੇ ਵਰਤਿਆ। ਤੇ ਸਾਨੂੰ ਦੱਸਿਆ ਕਿ ਕਿ ਜਿਹੜੇ ਬੱਚੇ ਵਧੀਆ ਪਰਫਾਰਮ ਕਰਦੇ ਨੇ ਉਹਨਾਂ ਨੂੰ ਆਮ ਮੌਕੇ ਮਿਲਦੇ ਨੇ। ਪਰ ਸਾਡੀ ਸਪਹੁੰਤਾ ਇਹਦੇ ਵਿੱਚ ਵੀ ਹੁੰਦੀ ਹੈ। ਅਧਿਆਪਕਾਂ ਲਈ ਵੀ ਇੱਕ ਮੈਸੇਜ ਹੈ ਕਿ ਅਸੀਂ ਉਹ ਗੱਲ ਨੂੰ ਅੱਛੀ ਤਰ੍ਹਾਂ ਨਾਲ ਨਹੀਂ ਰੱਖ ਸਕਦੇ। ਉਹ ਬੇਟੀ ਮੁਸਕਾਨ 9ਵੀਂ ਜਮਾਤ ਕਾ ਸੰਗ੍ਰਹਿ ਚ ਲਈ ਗਈ ਹੈ ਪੇਸ਼ करूंगी ਉਮੀਦ ਹੈ ਤੁਹਾਨੂੰ ਇਹ ਕਵਿਤਾ ਪਸੰਦ ਆਵੇਗੀ ਉਹ ਦੁਨੀਆਂ ਦੇ ਲੋਕ ਪੂਜ बुढे बापू खड़े उठियो ओ नानी किनसाना नु देश दी बेश्या शाइना सुभinder अमृत दी रचना नी पुल्ला पई गयो कुडियो पुस्तक दा नाम विलियम बुरावी नी पुलाम पई गयो कुडियो नी चोबा जाय दियो कुडियो करो कोई जान वैगियो कुडियो नी पुला वैगियो कुडियो नी चौका जदियो कुडियो करो जिया का मैं उन तो आज सामने एक कविता पेश करने जा रही हूं जिसका नाम है